ਸਤਿ ਸ੍ਰੀ ਅਕਾਲ ਜੀ। ਪੰਜ ਬੱਚੇ YouTube ਵੇਖ ਕੇ ਬੰਬ ਬਣਾਉਣ ਲੱਗ ਪਏ ਤੇ ਵਿਸਫੋਟ ਹੋ ਗਿਆ। ਇਹ ਸਟੋਰੀ ਹੈਗੀ ਆ ਬਿਹਾਰ ਦੇ ਮੁਜ਼ੱਫਰਪੁਰ ਦੇ ਗਿਆ ਏਰੀਏ ਦੀ, ਗਿਆ ਥਾਣਾ ਪੈਂਦਾ। ਪੰਜ ਬੱਚੇ ਸੀ, ਤਿੰਨ ਇੱਕੋ ਘਰ ਦੇ ਸੀਗੇ ਤੇ ਦੋ ਨਾਲ ਦੇ ਘਰ ਦੇ ਸੀਗੇ। ਤੇ ਮੀਡੀਆ ਨੇ ਖਬਰ ਇਹ ਦਿੱਤੀ ਆ ਕਿ ਇਹ ਬੱਚੇ ਬੰਬ ਬਣਾਉਣਾ ਚਾਹੁੰਦੇ ਸੀ, ਪਰ ਮੀਡੀਆ ਮਸਾਲਾ ਕੁਝ ਜ਼ਿਆਦਾ ਲਾ ਦਿੰਦਾ। ਅਸਲ ਵਿੱਚ ਇਹ ਬੰਬ ਨਹੀਂ ਬਣਾਉਣਾ ਚਾਹੁੰਦੇ ਸੀ, ਇਹ ਦੀਵਾਲੀ ਵਾਸਤੇ ਪਟਾਕੇ ਬਣਾਉਣਾ ਚਾਹੁੰਦੇ ਸੀ। ਘਰ ਦੇ ਇਹਨਾਂ ਨੂੰ ਇੰਨਾ ਪੈਸੇ ਨਹੀਂ ਦਿੰਦੇ ਸੀਗੇ ਤੇ ਇਹਨਾਂ ਨੇ ਸਰਚ ਕਰ ਲਿਆ ਕਿ ਪਟਾਕੇ ਕਿਵੇਂ ਬਣਦੇ ਆ। ਉੱਥੋਂ ਅਗਾਂਹ ਵੀਡੀਓ ਆਈ ਗਈ ਤੇ ਇੱਕ ਵੀਡੀਓ ਆ ਜਾਂਦੀ ਆ, ਉਹਨਾਂ ਨੇ ਉਸ ਵੀਡੀਓ ਨੂੰ ਫੋਲੋ ਕਰਨਾ ਸ਼ੁਰੂ ਕਰਤਾ। ਇਹਨਾਂ ਨੇ ਮਸਾਲਾ ਲਾ ਲਿਆ ਸੀਖਾਂ ਵਾਲਾ, ਕਾਫੀ ਇਕੱਠਾ ਕਰ ਲਿਆ ਤੇ ਜਿਹੜੀ ਸੱਲਾਂ ਵਾਲੀ ਬੈਟਰੀ ਹੁੰਦੀ ਆ ਉਸ ਵਿੱਚ ਭਰ ਲਿਆ ਕਾਫੀ ਮਸਾਲਾ, ਭਰ ਕੇ ਤੇ ਬੈਟਰੀ ਔਨ ਕਰਤੀ, ਵਿਸਫੋਟ ਹੋ ਗਿਆ, ਬੱਚੇ ਝੁਲਸ ਕੇ, ਕਾਫੀ ਵੱਡਾ ਧਮਾਕਾ ਹੋਇਆ, ਚਮੜੀ ਵਗੈਰਾ ਲਹਿ ਗਈ ਬੱਚਿਆਂ ਦੇ, ਪਰ ਬੱਚਿਆਂ ਦੀ ਕੇਰਾਂ ਜਾਨ ਬਚ ਗਈ। ਕਾਫੀ ਰੌਲਾ ਵੀ ਪੈ ਗਿਆ, ਇਹਨਾਂ ਨੂੰ ਹਸਪਤਾਲ ਲੈ ਕੇ ਜਾਇਆ ਗਿਆ, ਐਸਐਸਪੀ ਆਪ ਆਇਆ। ਪ੍ਰਸ਼ਾਸਨ ਨੂੰ ਟੈਨਸ਼ਨ ਵੀ ਹੋ ਗਈ ਕਿ ਇਹ ਖਬਰ ਬਾਹਰ ਜਾਊਗੀ ਕਿ ਸਾਡੇ ਏਰੀਆ ਦੀ ਗੱਲ ਆ, ਜੇਕਰ ਕੋਈ ਬੱਚਾ ਇਹ ਕੰਮ ਕਰ ਸਕਦਾ ਤਾਂ ਵੱਡਾ ਵੀ ਕਰ ਸਕਦਾ, ਕੋਈ ਵੱਡੀ ਘਟਨਾ ਵੀ ਹੋ ਸਕਦੀ ਆ। ਇਹ ਕਿੰਨੀ ਖਤਰਨਾਕ ਗੱਲ ਆ, ਬੱਚਿਆਂ ਨਾਲ ਕੁਝ ਵੀ ਹੋ ਸਕਦਾ। ਮੈਂ ਤੁਹਾਨੂੰ ਇੱਥੇ ਦੱਸ ਦਿਆਂ ਕਿ ਆਪਾਂ ਕੁਝ ਵੀ ਸਿੱਖ ਸਕਦੇ ਹਾਂ YouTube ਤੋਂ। ਤੁਹਾਨੂੰ ਮੈਂ ਇਹ ਗੱਲ ਕਹਿਣੀ ਨਹੀਂ ਚਾਹੁੰਦਾ ਸੀਗਾ ਕਿਉਂਕਿ ਕਈ ਬੱਚੇ ਵੇਖ ਲੈਂਦੇ ਆ। ਰਸੋਈ ਵਾਲੇ ਸਮਾਨ ਤੋਂ ਬੰਬ ਬਣ ਸਕਦਾ, ਸਾਬਣ ਤੋਂ ਬਣ ਸਕਦਾ, ਕੁਛ ਵੀ ਹੋ ਸਕਦਾ। ਆਪਣੇ ਬੱਚਿਆਂ ਦਾ ਖਿਆਲ ਰੱਖੋ, ਉਹਨਾਂ ਦੀ ਥੋੜ੍ਹੇ ਦਿਨਾਂ ਬਾਅਦ ਗੂਗਲ ਹਿਸਟਰੀ ਚੈੱਕ ਕਰੋ। ਉਹਨਾਂ ਨੂੰ ਜ਼ਿਆਦਾ ਕੰਟਰੋਲ ਕਰਨ ਦੀ ਕੋਸ਼ਿਸ਼ ਵੀ ਨਾ ਕਰੋ ਕਿ ਹਰ ਗੱਲ ਤੋਂ ਅਸੀਂ ਕੰਟਰੋਲ ਕਰਾਂਗੇ, ਉਹਨਾਂ ਨੇ ਕੁਛ ਨਾ ਕੁਛ ਤਾਂ ਵੇਖਣਾ ਹੀ ਆ। ਪਰ ਹਿਸਾਬ ਦਾ ਫੋਨ ਦਿਓ, ਖਿਆਲ ਰੱਖੋ ਕੀ ਵੇਖ ਰਹੇ ਆ ਤੇ ਕੀ ਉਹਨਾਂ ਦੇ ਦਿਮਾਗ ਵਿੱਚ ਚੱਲ ਰਿਹਾ। ਆਪਣੇ ਨਾਲੋਂ ਜ਼ਿਆਦਾ ਆਪਣੇ ਫੋਨ ਨੂੰ ਪਤਾ ਕਿ ਆਪਾਂ ਕੀ ਸੋਚ ਰਹੇ ਹਾਂ। ਇਸ ਲਈ ਆਪਾਂ ਜੋ ਵੀ ਸੋਚਦੇ ਹਾਂ ਉਹ ਅੱਗੇ ਆਉਣ ਲੱਗ ਪੈਂਦਾ। ਆਪਾਂ ਇੱਕ ਸਾਈਡ ਤੇ ਸਰਚ ਕਰ ਲਈਏ, ਸਾਰੀਆਂ ਸਾਈਟਾਂ ਤੇ ਉਹੀ ਮਸ਼ਹੂਰੀਆਂ ਆਉਣ ਲੱਗ ਪੈਂਦੀਆਂ, ਉਹੀ ਵੀਡੀਓ ਅੱਗੇ ਆਉਣ ਲੱਗ ਪੈਂਦੀਆਂ। ਇਸ ਕਰਕੇ ਆਪਣੇ ਬੱਚਿਆਂ ਦਾ ਖਿਆਲ ਰੱਖੋ ਕਿ ਕੀ ਚੱਲ ਰਿਹਾ ਦਿਮਾਗ ਦੇ ਵਿੱਚ। ਇਹਨਾਂ ਬੱਚਿਆਂ ਨਾਲ ਕੁਝ ਵੀ ਹੋ ਸਕਦਾ, ਕਿੰਨੇ ਘਰ ਉੱਜੜ ਜਾਣੇ ਸੀਗੇ। ਸਤਿ ਸ੍ਰੀ ਅਕਾਲ ਜੀ। Punjab Singh ਚੈਨਲ ਨੂੰ ਫੋਲੋ ਕਰ ਲਓ, ਵੀਡੀਓ ਸ਼ੇਅਰ ਕਰ ਦਿਓ, ਜਿਉਂਦੇ ਵਸਦੇ ਰਹੋ।